ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ, ਸਵਾਗਤ ਹੈ ਤੁਹਾਡਾ Dharminder Mukerian ਦੇ ਫੇਸਬੁੱਕ ਦੇ ਲਾਈਵ ਦੇ ਉੱਪਰ। ਮੈਂ ਖੜਾ ਹਾਂ ਆਪਣੇ ਮੁਕੇਰੀਆਂ ਦੇ ਵਿੱਚ। ਮੁਕੇਰੀਆਂ ਦਾ ਸਾਡਾ ਮੁਕੇਰੀਆਂ ਹਾਈਡਲ, ਜਿੱਥੋਂ ਰੋਜ਼ਾਨਾ ਕਰੋੜਾਂ ਰੁਪਏ ਦੀ ਬਿਜਲੀ ਤਿਆਰ ਹੁੰਦੀ ਹੈ ਤੇ ਲਗਾਤਾਰ ਸਰਕਾਰ ਦੇ ਖਜ਼ਾਨੇ ਦੇ ਵਿੱਚ ਕਰੋੜਾਂ ਰੁਪਈਆ ਇਸ ਨਹਿਰ ਤੋਂ ਜਾਂਦਾ ਹੈ। ਇਹੀ ਉਹ ਨਹਿਰ ਹੈ ਜਿਸ ਨਹਿਰ ਦੀਆਂ ਲਗਾਤਾਰ ਅਸੀਂ ਕਈ ਵਾਰ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵੀ ਇਹ ਨਹਿਰ ਦੀ ਜਿਹੜੀ ਹੈ ਤਬਾਹੀ ਜਿਹੜੀ ਹੈ ਮਾਈਨਿੰਗ ਮਾਫੀਆ ਵੱਲੋਂ ਬੜੀ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈ। ਕੋਈ ਪੁੱਛਣ ਵਾਲਾ ਨਹੀਂ। ਸਰਕਾਰ ਚਾਹੇ ਅਕਾਲੀਆਂ ਦੀ ਹੋ ਜੇ, ਚਾਹੇ ਭਾਜਪਾ ਦੀ ਹੋ ਜੇ, ਚਾਹੇ ਕਾਂਗਰਸ ਤੇ ਚਾਹੇ ਆਮ ਆਦਮੀ ਪਾਰਟੀ, ਤੇ ਸਾਡੇ ਇਸ ਇਲਾਕੇ ਦੇ ਵਿੱਚ ਕਹਿ ਲਈਏ ਵੀ ਆਪਾਂ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਇੰਨਾ ਕੁ ਜ਼ਿਆਦਾ ਵੱਧ ਰਿਹਾ ਵੀ ਜਿਹਦਾ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਮਹਿਕਮੇ ਦੇ ਵੱਲੋਂ ਜਿਸ ਵਿਸ਼ੇ ਦੇ ਉੱਪਰ ਗੱਲ ਕਰ ਰਹੇ ਹਾਂ, ਬੋਰਡ ਪੁਰਾਣਾ ਲੱਗਾ ਹੋਇਆ ਵੀ ਇਸ ਪੁਲ ਦੇ ਉੱਪਰੋਂ ਕੋਈ ਵੀ ਭਾਰੀ ਭਰਕਮ ਗੱਡੀ ਨਹੀਂ ਜਾ ਸਕਦੀ। ਤਾਂ ਪਿਛਲੇ ਸਾਲ ਤੁਹਾਡੇ ਨਾਲ ਮੈਂ ਵੀਡੀਓ ਸਾਂਝੀ ਕੀਤੀ ਹੈ, ਇਲੀਗਲ ਸਾਰਾ ਰੋਡ ਬਣਾਇਆ ਹੋਇਆ ਹੈ ਮਾਈਨਿੰਗ ਮਾਫੀਆ ਦੇ ਵੱਲੋਂ, ਜਿਹਦੇ ਤੋਂ ਰੋਜ਼ਾਨਾ ਜਿਹੜੀਆਂ ਆ 500 ਤੋਂ ਵੱਧ ਗੱਡੀਆਂ ਇਸ ਰੋਡ ਤੋਂ ਗੁਜ਼ਰਦੀਆਂ ਆ। ਤੇ ਹੁਣ ਮਹਿਕਮੇ ਦੇ ਵੱਲੋਂ ਇਹ ਕੱਲ ਪੰਜਾਬ ਕੇਸਰੀ ਜਗਬਾਣੀ ਦੇ ਵਿੱਚ ਖਬਰਾਂ ਲੱਗੀਆਂ ਵੀ ਮਹਿਕਮੇ ਨੇ ਕਾਰਵਾਈ ਕੀਤੀ ਤੇ ਕੁਝ ਗੱਡੀਆਂ ਫੜੀਆਂ ਤੇ ਉਹਨਾਂ ਨੂੰ ਕੰਪਾਊਂਡ ਕੀਤਾ ਲਗਭਗ 17 ਦੀ ਗਿਣਤੀ ਦੇ ਵਿੱਚ, ਤੇ ਜਿਹੜੀਆਂ ਇਸ ਪੁਲ ਦੇ ਉੱਪਰੋਂ ਗੁਜ਼ਰਦੀਆਂ। ਇਸ ਪੁਲ ਦੀ ਜਿਹੜੀ ਕਪੈਸਿਟੀ ਹੈ ਉਹ ਮਹਿਜ਼ ਜਿਹੜੀ ਹੈ 40 ਤੋਂ 50 ਟਨ ਦੱਸੀ ਜਾਂਦੀ ਹੈ, ਪਰ ਇੱਥੋਂ ਰੋਜ਼ਾਨਾ ਬੇਹਿਸਾਬੇ ਭਾਰ ਦੇ ਨਾਲ ਜਿਹੜੀਆਂ ਲੱਦੀਆਂ ਹੋਈਆਂ ਰੇਤੇ ਬਜਰੀ ਦੀ ਗੱਡੀਆਂ ਕ੍ਰੋਸ ਕਰਦੀਆਂ, ਜਿਹਦੇ ਨਾਲ ਤਬਾਹੀ ਦਿਨੋਂ ਦਿਨ ਜਿਹੜੀ ਹੈ ਵੱਧਦੀ ਜਾਂਦੀ ਪਈ ਹੈ। ਤੇ ਹੁਣ ਅੱਜ ਮਹਿਕਮੇ ਦੇ ਵੱਲੋਂ ਜਿਹੜਾ ਹੈ ਇਸ ਪੁਲ ਦੀ ਮੁਰੰਮਤ ਕਰਾਈ ਜਾ ਰਹੀ ਹੈ। ਇਹ ਹੁਣ ਥੋੜੇ ਦਿਨ ਪਹਿਲਾਂ, ਥੋੜੇ ਟਾਈਮ ਪਹਿਲਾਂ ਹੈਗਾ ਵੀ ਪੂਰਾ ਖੱਡਾ ਇੱਥੇ ਜਿਹੜਾ ਪੁਲ ਦੀ ਜਿੱਥੋਂ ਸ਼ੁਰੂਆਤ ਹੁੰਦੀ ਹੈ, ਇਹ ਪੁਲ ਡੈਮੇਜ ਹੋ ਚੁੱਕਾ ਸੀਗਾ ਤੇ ਹੁਣ ਮਹਿਕਮੇ ਦੇ ਵੱਲੋਂ ਜਿਹੜਾ ਹੈ ਇਹਦੀ ਮੁਰੰਮਤ ਕਰਾਈ ਜਾ ਰਹੀ ਹੈ। ਤੇ ਜਦ ਕਿ ਮਹਿਕਮੇ ਨੇ ਇਹਨੂੰ ਇੱਥੋਂ ਗੱਡੀਆਂ ਨਹੀਂ ਬੰਦ ਕਰਾਈਆਂ ਇੱਕ ਵਾਰ ਵੀ। ਇਹ ਪੁਲ ਹੈ ਤੇ ਪੁਲ ਦੇ ਉੱਪਰ ਖੱਡੇ ਇਹ ਤੁਹਾਡੇ ਸਾਹਮਣੇ ਆ ਵੀ ਸਲੈਬ ਟੋਟਲ ਬ੍ਰੇਕ ਹੋਈ ਹੋਈ ਹੈ। ਤੇ ਕੱਲ ਨੂੰ ਜੇ ਖੁਦਾ ਨਾ ਖਾਸਤਾ ਇਹ ਪੁਲ ਟੁੱਟਦਾ ਹੈ ਤੇ ਨੁਕਸਾਨ ਕਿੰਨਾ ਹੋਣਾ ਹੈ। ਇਹਦੇ ਉੱਪਰ ਹੀ ਪਾਵਰ ਹਾਊਸ ਹੈ ਬਿਲਕੁਲ ਸਾਹਮਣੇ ਸਾਡੇ, ਜਿੱਥੇ ਬਿਜਲੀ ਤਿਆਰ ਕੀਤੀ ਜਾਂਦੀ ਹੈ। ਤੇ ਹੁਣ ਨੁਕਸਾਨ ਹੋਣ ਤੋਂ ਪਹਿਲਾਂ ਮਹਿਕਮਾ ਨਹੀਂ ਦੇਖਦਾ। ਕੱਲਾ ਇੱਥੇ ਨਹੀਂ, ਦੂਜੇ ਪਾਸੇ ਜੇ ਅਸੀਂ ਦੇਖਣਾ ਹੋਵੇ, ਦੂਜੇ ਪਾਸੇ ਸਾਡਾ ਐਸਕੇਪ ਚੈਨਲ ਹੈ ਇੱਕ। ਜੇ ਇਨ ਐਮਰਜੈਂਸੀ ਉੱਪਰਲੇ ਥਲਕੇ ਪਾਸੇ ਪ੍ਰੋਬਲਮ ਆਂਦੀ ਹੈ ਤੇ ਇੱਥੋਂ ਪਾਣੀ ਬੰਦ ਕਰਕੇ ਡਾਈਵਰਟ ਕੀਤਾ ਜਾ ਸਕਦਾ ਹੈ। ਗੇਟ ਲੱਗੇ ਹੋਏ ਇਸ ਪੁਲ ਦੇ ਨਾਲ ਹੀ, ਜਿਹੜਾ ਇੱਥੋਂ ਪਾਣੀ ਬੰਦ ਕੀਤਾ ਜਾ ਸਕੇ। ਪਰ ਜੇ ਇਹ ਬ੍ਰਿਜ ਟੁੱਟ ਜਾਂਦਾ ਹੈ ਤੇ ਕੱਲ ਨੂੰ ਪਾਣੀ ਮੋੜਨ ਦੇ ਲਈ ਜਿਹੜੀ ਹੈ ਦੂਜੇ ਪਾਸੇ ਕਿੱਦਾਂ ਲੈ ਕੇ ਜਾਏਗਾ ਮਹਿਕਮਾ, ਇਹ ਸਵਾਲ ਹੈ। ਤੇ ਹੁਣ ਕਈ ਵਾਰ ਕੰਪਲੇਨਾਂ ਜਿਹੜੀਆਂ ਮਹਿਕਮੇ ਨੂੰ ਵੀ ਪਹੁੰਚੀਆਂ ਤੇ ਇੱਥੋਂ ਰੋਜ਼ਾਨਾ ਜਿਸੇ ਪ੍ਰਕਾਰ ਦੇ ਨਾਲ ਇੱਥੋਂ ਟੱਪੀ ਜਾਂਦਾ ਸਿਲਸਿਲਾ, ਤੇ ਬੰਦ ਕਦੋਂ ਹੋਣਾ ਇਹਦਾ ਕੋਈ ਅੰਦਾਜ਼ਾ ਹੀ ਨਹੀਂ। ਹੁਣ ਇਹ ਐਸਕੇਪ ਚੈਨਲ ਆ ਜਿਹੜਾ ਟੋਟਿਆਂ, ਹੰਦਵਾਲ ਜਾਂ ਥਲਕੇ ਜਿੰਨੇ ਵੀ ਪਿੰਡਾਂ ਨੂੰ ਤਬਾਹੀ ਪਹੁੰਚਾ ਸਕਦਾ ਜੇ ਇੱਥੋਂ ਇਹ ਟੁੱਟ ਜਾਂਦਾ। ਇਹ ਵੀ ਪੁਲ ਇੱਧਰੋਂ ਤਬਾਹ ਹੋ ਗਿਆ। ਹੁਣ ਕਰੀਏ ਤਾਂ ਕਰੀਏ ਕਿੱਥੇ, ਕਿੱਥੇ ਜਾਣ ਸਾਡੇ ਇਲਾਕੇ ਦੇ ਲੋਕ, ਜਿੱਥੇ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਲਗਾਤਾਰ ਤਬਾਹੀ ਹੈ। ਮਹਿਕਮਾ ਪਹਿਲਾਂ ਨਹੀਂ ਉੱਠਦਾ ਵੀ ਆਪਾਂ ਦੇਖੀਏ, ਇਹਦੇ ਤੇ ਕੋਈ ਕਾਰਵਾਈ ਬਣਦੀ ਕਰੀਏ ਤਾਂ ਕਿ ਜਿਹੜਾ ਹੈ ਇੱਥੋਂ ਗੱਡੀਆਂ ਨਾ ਟੱਪਣ। ਇੱਕ ਸਾਲ ਦੀ ਗੱਲ ਨਹੀਂ ਹੈ ਇਹ, ਇਹ ਕਈ ਸਾਲ ਹੋ ਗਏ ਜਿਹੜੀ ਲਗਾਤਾਰ ਇੱਥੋਂ ਗੱਡੀਆਂ ਜਿਹੜੀਆਂ ਟੱਪੀ ਜਾ ਰਹੀਆਂ। ਰੋਜ਼ਾਨਾ 500 ਤੋਂ 1000 ਗੱਡੀ ਇਸ ਪੁਲ ਦੇ ਉੱਪਰੋਂ ਹੁੰਦੀ ਹੋਈ ਉਹ ਦੂਜੇ ਪੁਲ ਤੋਂ ਕ੍ਰੋਸ ਕਰਦੀ ਹੈ। ਇਹ ਐਸਕੇਪ ਚੈਨਲ ਇਸ ਲਈ ਬਣਾਏ ਜਾਂਦੇ ਆ, ਜੇ ਖੁਦਾ ਨਾ ਖਾਸਤਾ ਕੋਈ ਪ੍ਰੋਬਲਮ ਆਂਦੀ ਹੈ ਅੱਗੇ, ਉੱਥੋਂ ਪਾਣੀ ਬੰਦ ਕਰਕੇ ਇੱਧਰ ਨੂੰ ਰਿਲੀਜ਼ ਕੀਤਾ ਜਾ ਸਕਦਾ ਹੈ। ਹੁਣ ਇਹ ਵੀ ਐਸਕੇਪ ਚੈਨਲ ਹੈ, ਇਹ ਜੇ ਇਹ ਡੈਮੇਜ ਹੋ ਜਾਂਦਾ ਹੈ ਤੇ ਇੱਧਰੋਂ ਪਾਣੀ ਸਿੱਧੇ ਥਲਕੇ ਸਾਡੇ ਕਈ ਪਿੰਡਾਂ ਨੂੰ ਤਬਾਹ ਕਰਦਾ ਚੱਲ ਜਾਂਦਾ ਹੈ। ਹੁਣ ਇੱਥੇ ਸਾਡਾ ਕੋਈ ਵੀ ਮਹਿਕਮੇ ਦਾ ਅਧਿਕਾਰੀ ਜਾਂ ਕੋਈ ਵੀ ਬਸ਼ਿੰਦਾ, ਜਿਹੜੇ ਲੋਕ ਬੋਲਦੇ ਆ, ਉਹ ਜ਼ਮੀਨੀ ਸਤਰ ਦੇ ਉੱਪਰ ਕੁਝ ਨਹੀਂ ਕਰਦੇ। ਹੁਣ ਇਹ ਪੁਲ ਟੁੱਟਣ ਦੀ ਕਗਾਰ ਦੇ ਉੱਪਰ ਖੜਾ ਹੈ ਤੇ ਜੇ ਤਬਾਹੀ ਹੁੰਦੀ ਹੈ ਦੁਬਾਰਾ ਤੋਂ ਇੱਥੋਂ ਕਿੱਥੇ ਮੁਕੇਰੀਆਂ ਹਾਈਡਲ ਦਾ ਸਾਰਾ ਕੰਮ ਬੰਦ ਹੋ ਜਾਂਦਾ ਹੈ ਤੇ ਉੱਥੇ ਹੀ ਸਾਡੇ ਪਿੰਡਾਂ ਦੇ ਵਿੱਚ ਤਬਾਹੀ ਵੀ ਵੱਧ ਜਾਂਦੀ ਹੈ। ਹੁਣ ਕੌਣ ਇਹਦਾ ਬੇਲੀ ਵਾਰਸ ਹੈ? ਜਿਹੜੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੈ ਇੱਥੇ, ਉਹ ਬਸ ਦੇਖਦੇ ਜਾ ਰਹੇ ਆ ਵੀ ਆਪਾਂ ਕਦੋਂ ਇਹ ਪੁਲ ਟੁੱਟੂਗਾ, ਸਾਡਾ ਟੈਨਿਓਰ ਇੱਥੇ ਗੁਜ਼ਰ ਜੇ, ਸਾਡੀ ਕੱਲ ਨੂੰ ਬਦਲੀ ਹੋ ਜਾਏਗੀ, ਆਪਾਂ ਅੱਗੇ ਪਿੱਛੇ ਚੱਲ ਜਾਵਾਂਗੇ। ਹੁਣ ਕੱਲ ਖਬਰ ਲੱਗੀ ਹੈ, ਡੀਸੀ ਮੈਡਮ ਦੇ ਨਾਲ ਬਕਾਇਦਾ ਇਸ ਪੁਲ ਦੇ ਬਾਰੇ ਚ ਗੱਲਬਾਤ ਕੀਤੀ ਹੈ। ਹੁਣ ਇੱਥੋਂ ਗੱਡੀਆਂ ਰੋਕਣ ਦੇ ਲਈ ਮਹਿਜ਼ ਇਹ ਛੋਟੇ ਛੋਟੇ ਦੋ ਗਾਡਰ ਲਗਾ ਦਿੱਤੇ ਆ। ਪਿਛਲੇ ਦਿਨਾਂ ਚੰਗੜਮਾ ਜਾਂ ਉਧਰ ਹੇਠਲੇ ਦੇ ਪਿੰਡਾਂ ਦੇ ਲੋਕਾਂ ਨੇ ਇਸੀ, ਕਿਉਂਕਿ ਇੱਕ ਸਮਾਂ ਸੀਗਾ ਵੀ ਇਹ ਨਹਿਰ ਦੀ ਪਟਰੀ ਦੇ ਉੱਪਰੋਂ ਰੇੜਾ ਤੱਕ ਨਹੀਂ ਗੁਜ਼ਰਨ ਦਿੰਦਾ ਰਿਹਾ ਮਹਿਕਮਾ। ਜੇ ਕੋਈ ਰੇੜਾ ਗੁਜ਼ਰਿਆ ਵੀ ਤੇ ਉਹਦੇ ਤੇ ਕਾਨੂੰਨੀ ਕਾਰਵਾਈ ਹੁੰਦੀ ਰਹੀ ਹੈ। ਤੇ ਅੱਜ ਰੋਜ਼ਾਨਾ ਸੈਂਕੜੇ ਗੱਡੀਆਂ ਜਿਹੜੀਆਂ ਇਸ ਪੁਲ ਦੇ ਉੱਪਰੋਂ ਕ੍ਰੋਸ ਕਰਦੀਆਂ ਆ, ਪੁੱਛਣ ਵਾਲਾ ਕੋਈ ਨਹੀਂ।
ਕੀ ਕਰੀਏ ਅਸੀਂ, ਕਿੱਥੇ ਜਾਈਏ? ਇਹ ਹੁਣ ਦੋ ਗਾਡਰ ਲਗਾ ਦਿੱਤੇ ਆ ਨਾਂ ਦੇ ਵੀ ਜੀ ਇੱਥੋਂ ਰਸਤਾ ਬੰਦ ਹੈ। ਇਹ ਬਸ ਥੋੜੇ ਦਿਨਾਂ ਬਾਅਦ ਇਹ ਪੱਟੇ ਚੱਲ ਜਾਣੇ ਆ ਤੇ ਬਾਅਦ ਦੇ ਵਿੱਚ ਫੇਰ ਮਾਈਨਿੰਗ ਮਾਫੀਆ ਜਿਹੜਾ ਇਸ ਸੜਕ ਤੋਂ ਰੋਜ਼ਾਨਾ ਸੈਂਕੜੇ ਗੱਡੀਆਂ ਟਪਾ ਕੇ ਕ੍ਰੋਸ ਕਰਦਾ ਚਲਾ ਜਾਏਗਾ। ਜੇ ਮਾਈਨਿੰਗ ਹੋਣੀ ਵੀ ਹੈ ਤੇ ਸਰਕਾਰ ਕਿਉਂ ਨਹੀਂ ਇਹਦੀ ਪੂਰਾ ਪ੍ਰੋਪਰ ਪ੍ਰਬੰਧ ਕਰਦੀ ਹੈ? ਕਿਉਂ ਇਦਾਂ ਉਜਾੜਾ ਕਰਾ ਰਹੀ ਹੈ ਸਰਕਾਰੀ ਸੰਪਤੀ ਦਾ? ਇਹ ਹੁਣ ਸਾਡੇ ਸਾਹਮਣੇ ਹੀ ਹੈ। ਇੰਨੇ ਜ਼ਿਆਦੇ ਇਹ ਬ੍ਰਿਜ ਲਗਾ ਕੇ, ਮਾੜੇ ਮੋਟੇ ਗਾਡਰ ਲਗਾ ਕੇ ਇਹਦੇ ਨਾਲ ਕੀ ਪ੍ਰਬੰਧ ਕਰ ਲੈਣਾ ਆਪਾਂ? ਹੁਣ ਇੱਥੋਂ ਇਹ ਰਸਤੇ ਵੀ ਦੇਖ ਲਓ, ਇੱਥੇ ਆ ਕੇ ਆਮ ਬੰਦਾ ਨਹੀਂ ਦੇਖ ਸਕਦਾ, ਇਹ ਸਾਰਾ ਇਲੀਗਲ ਹੈ। ਅੱਗੇ ਜੇ ਗੱਲ ਕਰ ਲਈਏ, ਅੱਗੇ ਇਹ ਨਹਿਰ ਦਾ ਕਿਨਾਰਾ ਜਿਹੜਾ ਉਹਨੂੰ ਇਲੀਗਲੀ ਤੋੜ ਕੇ ਜਿਹੜਾ ਹੈ ਉੱਥੋਂ ਰਸਤਾ ਬਣਾ ਦਿੱਤਾ। ਹੁਣ ਇਹ ਫੋਰੈਸਟ ਵੇ ਹੈ ਨਹਿਰ ਦਾ, ਮਤਲਬ ਸਾਡੀ ਇਹ ਨਹਿਰ ਜਾ ਰਹੀ ਹੈ, ਨਹਿਰ ਗੁਜ਼ਰ ਰਹੀ ਹੈ, ਇਹ ਨਹਿਰ ਦੇ ਨਾਲ ਹੀ ਕਹਿ ਲਈਏ ਆਪਾਂ ਵੀ ਇਹ ਸਾਡਾ ਰਸਤਾ ਹੈ ਜਿੱਥੋਂ ਰੋਜ਼ ਰੋਜ਼ ਇੰਨੇ ਟਰੱਕ ਗੁਜ਼ਰਦੇ ਆ ਵੀ ਅੰਦਾਜ਼ਾ ਹੀ ਨਹੀਂ। ਕੋਈ ਹਿਮਾਚਲ ਤੋਂ ਆ ਰਿਹਾ, ਉਹ ਵੀ ਇਧਰੋਂ ਇਲੀਗਲੀ, ਕੋਈ ਵੀ ਹੈ ਨਹੀਂ, ਜਦ ਕਿ ਪ੍ਰਬੰਧ ਹੋਣਾ ਚਾਹੀਦਾ ਹੈ ਵੀ ਜਿੱਥੋਂ ਇਹ ਗੁਜ਼ਰਨੇ ਆ ਇਹਦਾ ਕੋਈ ਮਾਪਦੰਡ ਹੋਵੇ। ਖਣਿਜ ਪਦਾਰਥ ਕਿਤੋਂ ਵੀ ਖਰੀਦੇ ਜਾ ਰਹੇ ਆ, ਅੱਗੇ ਵੇਚੇ ਜਾ ਰਹੇ ਆ, ਉਹ ਕਿੰਨੇ ਮੁਨਾਫਾ ਉਹਦਾ ਹੋ ਰਿਹਾ ਹੈ, ਕਿੱਥੇ ਜਾ ਰਿਹਾ ਹੈ ਸਾਰਾ ਕੁਝ। ਸਰਕਾਰ ਜਾਣਬੁੱਝ ਕੇ, ਕਿਉਂਕਿ ਅੰਨ੍ਹੇ ਮੁਨਾਫਾ ਕਮਾਉਣਾ ਹੈ, ਅੰਨ੍ਹੇ ਮੁਨਾਫਾ ਸਰਕਾਰੀ ਖਜ਼ਾਨੇ 'ਚ ਨਹੀਂ ਜਾਣਾ, ਉਹ ਆਪਣੀ ਜੇਬਾਂ ਦੇ ਵਿੱਚ ਪਾਣਾ ਹੈ। ਆਪਣੀ ਜੇਬਾਂ ਦੇ ਹੁਣ ਇਹੀ ਹੈ ਨਾ ਵੀ ਜਿਹੜਾ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦਾ ਕੌਮੀ ਪ੍ਰਧਾਨ, ਇਹ ਕਹਿੰਦਾ ਰਿਹਾ ਵੀ 20,000 ਕਰੋੜ ਰੁਪਈਆ ਸਾਲਾਨਾ ਜਿਹੜਾ ਅਸੀਂ ਮਾਈਨਿੰਗ ਦੇ ਵਿੱਚੋਂ ਇਕੱਠਾ ਕਰਾਂਗੇ। ਇਹ ਹੈ 20,000 ਕਰੋੜ ਰੁਪਈਆ ਇਕੱਠਾ ਕੀਤਾ ਜਾ ਰਿਹਾ। 20,000 ਕਰੋੜ ਤਾਂ ਕਿੱਥੇ ਇਕੱਠਾ ਕਰਨਾ ਸੀਗਾ, ਵੀ ਜਿਹੜੀ ਤਬਾਹੀ ਕਰ ਦਿੱਤੀ ਸਾਡੇ ਇਲਾਕੇ ਦੀ। ਤਬਾਹੀ ਦਾ ਰਿਜ਼ਲਟ ਇਹ ਹੈ ਵੀ ਅੱਜ ਦੀ ਡੇਟ ਦੇ ਵਿੱਚ ਵੀ ਸਾਡੇ ਮੁਕੇਰੀਆਂ ਦੇ ਵਿੱਚ ਜਿੰਨੇ ਵੀ ਸਰਕਾਰੀ ਸੋਮੇ ਆ, ਉਹਨਾਂ ਦੀ ਤਬਾਹੀ ਕੀਤੀ ਜਾ ਰਹੀ ਹੈ। ਹੁਣ ਅੰਦਾਜ਼ਾ ਇੱਥੇ ਆਮ ਬਸਿੰਦਾ ਆ ਕੇ ਬੋਲ ਵੀ ਨਹੀਂ ਸਕਦਾ। ਹਾਲਤ ਤੇ ਦੇਖ ਲਓ ਤੁਸੀਂ, ਜਿੱਥੋਂ ਇਹ ਬ੍ਰਿਜ ਦੀ ਹਾਲਤ ਦੇਖ ਲਓ, ਇਹ ਕੰਡਿਆਲੀ ਮਾੜੀ ਜਿਹੀ ਤਾਰ ਲਗਾ ਦਿੱਤੀ ਹੈ। ਅੱਗੇ ਹਾਜੀਪੁਰ ਫੀਡਰ ਹੈ ਨਹਿਰ, ਉਹ ਵੀ ਤਬਾਹ ਹੋ ਜਾਣੀ ਹੈ ਜੇ ਕੱਲ ਨੂੰ ਇੱਥੋਂ ਬ੍ਰੇਕ ਹੁੰਦਾ ਤੇ। ਕਿੰਨਾ ਪਾਣੀ ਇੱਥੋਂ ਲੀਕੇਜ ਰੋਜ਼ਾਨਾ ਹੋਈ ਜਾ ਰਿਹਾ ਹੈ, ਕਿਸੇ ਨੂੰ ਕੋਈ ਪਤਾ ਨਹੀਂ ਵੀ ਇਹਦਾ ਕੋਈ ਪ੍ਰਬੰਧ ਕਰਨਾ। ਦੁਬਾਰਾ ਤੋਂ ਇੱਥੋਂ ਪਾਣੀ ਲੀਕ ਕਰਕੇ ਤੇ ਬਿਆਸ ਦਰਿਆ 'ਚ ਵਾਪਸ ਜਾਈ ਜਾ ਰਿਹਾ ਹੈ। ਇਹ ਹੈ ਇੱਥੋਂ ਦਾ ਹਾਲਤ ਵੀ ਦਿਨ ਬਰ ਰਾਤ ਜਿਹੜਾ ਹੈ ਇੱਥੇ ਗੱਡੀਆਂ ਕ੍ਰੋਸ ਕਰਕੇ ਹੋਰ ਸਾਰੀ ਤਬਾਹੀ ਇੱਥੋਂ ਹੋਈ ਜਾ ਰਹੀ ਹੈ ਤੇ ਮਹਿਕਮਾ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਉਹ ਦੇਖ ਹੀ ਨਹੀਂ ਰਿਹਾ। ਹੁਣ ਅੱਜ ਜਦੋਂ ਇਹ ਬਿਲਕੁਲ ਟੁੱਟ ਗਈ, ਟੁੱਟਣ ਤੋਂ ਬਾਅਦ ਹੁਣ ਮਹਿਕਮਾ ਦਿਖ ਰਿਹਾ ਵੀ ਨਹੀਂ ਜੀ ਹੁਣ ਟੁੱਟ ਗਈ ਹੈ। ਲਾਤੇ ਨੌਜਵਾਨ ਆਪ, ਮਹਿਕਮੇ ਦਾ ਕੋਈ ਉੱਚ ਅਧਿਕਾਰੀ ਇੱਥੇ ਖੜੋਤਾ ਨਹੀਂ, ਇਸ ਕਰਕੇ ਵੀ ਕਿਤੇ ਕੋਈ ਪੱਤਰਕਾਰ ਜਾਂ ਹੋਰ ਕਰ ਲੇ। ਮੇਰੇ ਇਲਾਕੇ ਦੇ ਲੋਕਲ ਪੱਤਰਕਾਰਾਂ ਨੂੰ ਵੀ ਬੇਨਤੀ ਹੈ, ਘੱਟੋ ਘੱਟ ਜਿਹੜੀ ਕੱਲ ਜਿੱਦਾਂ ਖਬਰ ਲਾਈ ਹੈ ਸਾਡੇ ਪੰਜਾਬ ਕੇਸਰੀ ਦੇ ਜੋਸ਼ੀ ਹੁਣਾਂ ਨੇ, ਵਧੀਆ ਕਵਰੇਜ ਕੀਤੀ, ਜਿਹਦੇ ਨਾਲ ਲੋਕਾਂ ਤੱਕ ਗੱਲ ਪੁੱਜੀ। ਮੈਂ ਵੀ ਉਸ ਖਬਰ ਤੋਂ ਹੀ ਲੱਗਾ ਪਤਾ ਵੀ ਹਾਂ ਇੱਥੇ ਡੈਮੇਜ ਹੋ ਗਿਆ। ਤੇ ਇਹ ਤਸਵੀਰਾਂ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰ ਰਹੇ ਹਾਂ ਵੀ ਇੱਥੋਂ ਲਗਾਤਾਰ ਜਿਹੜਾ ਹੈ ਕੰਮ ਬੰਦ ਹੋਣਾ ਚਾਹੀਦਾ ਤਾਂ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਦੀ ਇੱਥੋਂ ਟਰਾਂਸਪੋਰਟ ਬੰਦ ਹੋਵੇ।
ਇਹ ਹੁਣ ਸਾਡੇ ਸਾਹਮਣੇ ਹੈ ਨੌਜਵਾਨਾਂ ਦੇ ਵੱਲੋਂ ਜਿਹੜੇ PSPCL ਅੱਜ ਇਹ ਨੌਜਵਾਨ ਮਹਿਕਮੇ ਦੇ ਮੁਲਾਜ਼ਮ ਹੈ, ਜਿਨ੍ਹਾਂ ਦੇ ਵੱਲੋਂ ਹੁਣ ਇਹ ਪੁਲ ਦੀ ਰਿਪੇਅਰ ਕੀਤੀ ਜਾ ਰਹੀ ਹੈ। ਜਦ ਕਿ ਜਿੰਨੀਆਂ ਵੀ ਇੱਥੋਂ ਟਰੱਕ ਲਗਾਤਾਰ ਜਿਹੜਾ ਮਾਈਨਿੰਗ ਕਰਕੇ ਟੱਪ ਰਿਹਾ, 1 ਰੁਪਿਆ ਵੀ PSPCL ਦੇ ਜੇਬ ਦੇ ਵਿੱਚ ਨਹੀਂ ਜਾ ਰਿਹਾ, ਕਿਉਂਕਿ ਉਹ ਡੈਮੇਜ ਕਰ ਰਹੇ ਆ PSPCL ਦੀ ਪ੍ਰਾਪਰਟੀ ਨੂੰ। ਹੁਣ ਡੈਮੇਜ ਕਰ ਦਿੱਤਾ, ਇਹਦੀ ਰਿਪੇਅਰ ਇਹ ਜੇ ਚਾਹੇ ਰੇਤਾ ਵੀ ਲੱਗ ਰਿਹਾ, ਬਜਰੀ ਵੀ ਲੱਗ ਰਹੀ ਹੈ, ਸੀਮੈਂਟ ਵੀ ਲੱਗ ਰਿਹਾ ਤੇ PSPCL ਦਾ, ਜੇ ਮਜ਼ਦੂਰ ਵੀ ਲੱਗਿਆ ਤੇ PSPCL ਦੇ ਹੈ। ਪਰ ਮਾਈਨਿੰਗ ਮਾਫੀਆ ਤਬਾਹੀ ਜਿਹੜੀ ਹੈ ਮਹਿਕਮੇ ਦੀ, ਉਹਨਾਂ ਦੇ ਸੋਮਿਆਂ ਦੀ ਕਰੀ ਜਾ ਰਿਹਾ। ਤੇ ਕਾਰਵਾਈ ਦੇ ਨਾਂ ਦੇ ਉੱਪਰ ਅੱਜ ਜੋ ਦੇਖਣ ਨੂੰ ਮਿਲ ਰਿਹਾ, ਉਹ ਸਿਰਫ ਇਹ ਬੋਰਡ ਲੱਗਾ ਹੋਇਆ ਹੈ। ਤੇ ਅਜਿਹਾ ਹੀ ਬੋਰਡ, ਤਬਦੀਲੀ ਜ਼ਰੂਰ ਹੋ ਗਈ ਹੈ ਬੋਰਡ ਦੇ ਵਿੱਚ, ਵੀ ਜ਼ਰੂਰੀ ਸੂਚਨਾ, ਇਸ ਪੁਲ ਦੀ ਖਸਤਾ ਹਾਲਤ ਹੋਣ ਕਰਕੇ ਇਸ ਪੁਲ ਦੇ ਉੱਪਰੋਂ ਭਾਰੀ ਗੱਡੀਆਂ ਦੀ ਆਵਾਜਾਈ ਬੰਦ ਹੈ। ਉਲੰਘਣਾ ਕਰਨ ਵਾਲੇ ਨੂੰ 5000 ਰੁਪਏ ਜੁਰਮਾਨਾ ਅਤੇ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾਵੇਗੀ। ਬਾਹੁਕਮ ਸੀਨੀਅਰ ਕਾਰਜਕਾਰੀ ਇੰਜੀਨੀਅਰ MHCO&M। ਹੁਣ ਇਹ ਲੱਗ ਗਿਆ, ਲੱਗਣ ਤੋਂ ਪਹਿਲਾਂ ਵੀ ਜੇ ਦੇਖਣਾ ਹੋਵੇ ਤੇ ਪੁਰਾਣਾ ਬੋਰਡ ਵੀ ਇੱਥੇ ਲੱਗਿਆ ਹੋਇਆ ਹੈ। ਕੀ ਮਾਈਨਿੰਗ ਮਾਫੀਆ ਦੇ ਇਹ ਲੋਕ ਪਰਵਾਹ ਕਰਦੇ ਆ? ਇਹ ਪੁਲ ਪਹਿਲਾਂ ਵੀ ਲੱਗਾ ਹੋਇਆ ਇਸੀ ਮਹਿਕਮੇ ਦੇ ਅਧਿਕਾਰੀਆਂ ਵੱਲੋਂ। ਇਹ ਥੋੜਾ ਉਹ ਫਲੈਕਸ ਲੱਗ ਗਈ ਹੈ, ਇਹ ਪਹਿਲਾਂ ਹੈ। ਇਸ ਪੁਲ ਤੋਂ ਭਾਰੀ ਭਰਕਮ ਗੱਡੀਆਂ ਲੈ ਕੇ ਜਾਣ ਦੀ ਮਨਾਹੀ ਹੈਗੀ ਹੈ, ਹੈਨਾ? ਆਵਾਜਾਈ ਬੰਦ ਹੈ, ਉਲੰਘਣਾ ਕਰਨ ਵਾਲੇ ਨੂੰ ਮਹਿਕਮੇ ਵੱਲੋਂ ਕਾਰਵਾਈ ਅਤੇ 5000 ਰੁਪਇਆ ਜੁਰਮਾਨਾ, ਵੱਲੋਂ ਸੀਨੀਅਰ ਕਾਰਜਕਾਰੀ ਇੰਜੀਨੀਅਰ MHCO&M। ਲੋ ਜੀ, ਇਹ ਬੋਰਡ ਪਹਿਲਾਂ ਦਾ ਲੱਗਾ ਹੋਇਆ। ਤੇ ਹੁਣ ਕਿੰਨਾ ਜ਼ਿਆਦਾ ਕ੍ਰੋਸਿੰਗ ਇੱਥੇ ਪਾਣੀ ਦੀ ਹੈ ਜਿਹੜੀ ਹੋਈ ਜਾ ਰਹੀ ਹੈ। ਤੇ ਤਸਵੀਰਾਂ ਜਦੋਂ ਸਾਲ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਸੈਂਕੜੇ ਗੱਡੀਆਂ ਜਿਹੜੀਆਂ ਇੱਥੋਂ ਗੁਜ਼ਰਦੀਆਂ ਰਹੀਆਂ। ਤੇ ਕੱਲ ਦੀ ਜਿਹੜੀ ਖਬਰ ਲੱਗੀ ਹੈ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰ ਦੇਣੀ ਹੈ ਵੀ ਜਿਹੜੀ ਖਬਰ ਇਹ ਸਾਫ਼ ਦੱਸਦੀ ਹੈ ਵੀ ਤਬਾਹੀ ਕਿੰਨੀ ਕੁ ਜ਼ਿਆਦਾ ਇਸ ਇਲਾਕੇ ਦੀ ਅਸੀਂ ਕਰਨੀ ਹੈ, ਵੀ ਕੋਈ ਪਾਸਾ ਨਹੀਂ ਛੱਡਿਆ ਜਾ ਰਿਹਾ ਹੈ ਵੀ ਜਿੱਥੋਂ ਸਾਡਾ ਇਹ ਇਲਾਕਾ ਤਬਾਹ ਨਾ ਕੀਤਾ ਜਾ ਸਕੇ, ਇਸ ਇਲਾਕੇ ਦੇ ਵਿੱਚ ਜ਼ਿੰਦਗੀ ਨਾ ਆਰਾਮ ਦੀ ਲੋਕਾਂ ਦੀ ਗੁਜ਼ਰ ਸਕੇ। ਇਦਾਂ ਦਾ ਮਾਹੌਲ ਪੂਰਾ ਬਣਾ ਕੇ ਰੱਖਿਆ ਹੋਇਆ ਹੈ ਮਾਈਨਿੰਗ ਮਾਫੀਆ ਵੱਲੋਂ, ਇੱਥੋਂ ਦੀ ਅਫਸਰਸ਼ਾਹੀ ਵੱਲੋਂ, ਪੰਜਾਬ ਸਰਕਾਰ ਵੱਲੋਂ। ਹੁਣ ਪੰਜਾਬ ਸਰਕਾਰ ਤਾਂ ਦੇਖ ਹੀ ਨਹੀਂ ਰਹੀ। ਹੈਰਾਨਗੀ ਹੈ, ਭਗਵੰਤ ਮਾਨ ਜਿਹੜੇ ਵੱਡੇ ਵੱਡੇ ਦਮਗਜੇ ਮਾਰਦਾ ਹੈ ਵੀ ਅਸੀਂ ਜੀ ਇਲੀਗਲ ਮਾਈਨਿੰਗ ਬੰਦ ਕਰਾਂਗੇ, ਅਸੀਂ ਜੀ ਇਹ ਕਰਾਂਗੇ। ਇਹ ਹੁਣ ਕੱਲ ਦੀ ਖਬਰ ਹੈ, ਜੇ ਦੇਖਣੀ ਹੋਵੇ। ਹਾਂ, ट्रांसपोर्ट का अधिकारी ने 17 ओवरलोड ट्रकों को ਮਤਲਬ ਕੰਪਾਊਂਡ ਕੀਆ। ਉਹ ਤੇ ਬਾਕੀ ਜਿਹੜਾ ਹੈਗਾ ਸਾਡੇ ਸਾਹਮਣੇ ਹੈਗੀ ਸਾਰੀ ਗੱਲਬਾਤ। ਤੇ ਇਹ ਇਸੇ ਪੁਲ ਦੇ ਬਾਰੇ 'ਚ ਹੈ ਤਸਵੀਰ, ਤੁਸੀਂ ਦੇਖ ਸਕਦੇ ਹੋ, ਇਸੇ ਪੁਲ ਦੀ ਤਸਵੀਰ ਹੈ। ਕੱਲ ਹੀ ਮਹਿਕਮੇ ਨੇ, ਕੱਲ ਜਾਂ ਪਰਸੋਂ ਇੱਥੇ ਪਹਿਲਾਂ ਮਿੱਟੀ ਪਾਈ ਹੋਏਗੀ, ਮਿੱਟੀ ਪਾ ਕੇ ਅੱਜ ਮਹਿਕਮੇ ਦੇ ਵੱਲੋਂ ਇਹ ਕੰਕਰੀਟ ਇੱਥੇ ਪਾਈ ਜਾ ਰਹੀ ਹੈ। ਹੁਣ ਇਹ ਕੰਕਰੀਟ ਪਾ ਕੇ ਕਿੰਨੇ ਕੁ ਦੇਰ ਬਚੂਗੀ ਇਹ ਕੰਕਰੀਟ? ਚਾਹੇ ਜਿੰਨਾ ਮਰਜ਼ੀ ਇਹਦੇ 'ਚ ਕਹਿ ਲਈਏ ਵੀ ਸੀਮੈਂਟ ਦੀ ਜਾਂ ਹੋਰ ਮਿਆਦ ਵਧਾ ਕੇ ਪਾਈ ਹੋਈ ਹੋਏਗੀ, ਜਿੱਥੇ ਲਗਾਤਾਰ 100-100 ਟਨ, 150-150 ਟਨ ਮਾਲ ਲੈ ਕੇ ਟਰੱਕਾਂ ਨੇ ਗੁਜ਼ਰਨਾ ਹੋਵੇ, ਕੀ ਇਹ ਪੁਲ ਬਚ ਸਕਦਾ ਉੱਥੋਂ?
ਕਿ ਸਰਕਾਰ ਜਾਂ ਡੀਸੀ ਮੈਡਮ ਦੇ ਨਾਲ ਅਸੀਂ ਜਿਹੜੇ ਕੱਲ ਪੁਲ ਦੀ ਗੱਲ ਕੀਤੀ, ਉਹ ਪੁਲ ਇਹੀ ਹੈ ਵੀ ਇਹ ਪੁਲ ਬਚੂਗਾ ਕਿੱਦਾਂ, ਜੇ ਜਿੱਥੇ ਇੰਨਾ ਮਟੀਰੀਅਲ ਰੋਜ਼ ਗੁਜ਼ਰਦਾ ਰਹਿਣਾ, ਇੰਨਾ ਪਾਣੀ ਆਣਾ ਉੱਪਰੋਂ, ਉਹ ਪਾਣੀ ਇਸੇ ਪੁਲ ਦੇ ਵਿੱਚੋਂ ਗੁਜ਼ਰਨਾ ਆ। ਮੁਕੇਰੀਆਂ ਹਾਈਡਲ ਹੈ, ਜਿਹਦੇ ਚੋਂ 3 ਕਰੋੜ, 2 ਕਰੋੜ, 3 ਕਰੋੜ ਰੋਜ਼ ਦੀ ਬਿਜਲੀ ਤਿਆਰ ਹੋਣੀ ਹੈ। ਤੇ ਸਾਡੇ ਇਕੱਲੇ ਮੁਕੇਰੀਆਂ ਦੇ ਵਿੱਚ 18 ਨਹਿਰਾਂ ਜਿਨ੍ਹਾਂ ਨੂੰ ਪਾਣੀ ਦੇਣਾ ਹੈ, 18। ਆਪਾਂ ਕਹਿ ਲਈਏ ਵੀ ਕਿੰਨਾ ਜ਼ਿਆਦਾ ਇਰੀਗੇਸ਼ਨ ਹੋਣਾ ਹੈ, ਕਿੰਨੇ ਖੇਤਾਂ ਨੂੰ ਪਾਣੀ ਲੱਗਣਾ ਹੈ। ਪਰ ਥੱਲੇ ਮਾਈਨਿੰਗ ਮਾਫੀਆ ਦੇ ਵੱਲੋਂ ਕੀ ਕੀਤਾ ਜਾ ਰਿਹਾ, ਇਹ ਤੁਹਾਡੇ ਸਾਹਮਣੇ ਆ। ਹੁਣ ਇਹ ਖੱਡਾ ਆ, ਇਹ ਦੇਖ ਲਓ ਵੀ ਇਹ ਸਲੈਬ ਕਿੱਡੀ ਕੁ ਮੋਟੀ ਹੋ ਸਕਦੀ ਹੈ। ਇਹ ਟੁੱਟੀ ਆ, ਹੌਲੀ ਹੌਲੀ ਵੱਧਦੀ ਵੱਧਦੀ ਚੱਲ ਜਾਣੀ ਆ। ਅੱਜ ਇਹ ਮਟੀਰੀਅਲ ਪਾਤਾ ਇਹਨਾਂ ਨੇ, ਰਿਪੇਅਰ ਕਰ ਦਿੱਤੀ, ਦੁਬਾਰਾ ਤੋਂ ਫੇਰ ਉੱਥੇ ਚੱਲ ਜਾਣਾ ਕੰਮ। ਕੀ ਕਰਾਂਗੇ ਆਪਾਂ? ਇਹ ਹੈ ਮਾਈਨਿੰਗ ਮਾਫੀਆ ਦਾ ਸਾਡੇ ਇੱਥੇ ਹਾਲ। ਅੱਜ ਤਬਾਹੀ ਜ਼ਰੂਰ ਕਰ ਰਹੇ ਆ ਤੇ ਹੋਰ ਵੀ ਡੈਮੇਜ ਹੈਗੇ ਆ, ਇਹ ਆਪਾਂ ਦੇਖ ਸਕਦੇ ਆ। ਇਹ ਪਿਛਲੇ ਸਾਲ ਸਲੈਬਾਂ ਪਈਆਂ ਆ, ਇਹਦੀ ਵੀ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ ਛੇਤੀ। ਤੇ ਹੋਰ ਵੀ ਹੈਗਾ ਆ, ਕਈ ਪ੍ਰਕਾਰ ਦੀ ਧਾਂਦਲੀਆਂ ਜਿਹੜੀਆਂ ਸਾਡੇ ਇਸ ਇਲਾਕੇ ਦੇ ਵਿੱਚ ਹੈ। ਮੁਕੇਰੀਆਂ ਕੰਸਟੀਟੈਂਸੀ ਤਾਂ ਬਿਲਕੁਲ ਕਹਿ ਲਈਏ ਵੀ ਸੁੰਨੀ ਹੈ। ਇੱਥੇ ਨਾ ਤਾਂ ਕੋਈ ਨੁਮਾਇੰਦਾ ਹੈ, ਨਾ ਕੋਈ ਐਮਐਲਏ ਸਹੀ ਤਰੀਕੇ ਨਾਲ ਜ਼ਮੀਨੀ ਸਤਰ ਦੇ ਉੱਪਰ। ਲੰਬੇ ਅਰਸੇ ਤੋਂ ਸਾਡੇ ਇਸ ਮੁਕੇਰੀਆਂ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ। ਇੱਥੇ ਤਬਾਹੀ ਚੱਲਦੀ ਪਈ ਹੈ ਤੇ ਉਸ ਤਬਾਹੀ ਦਾ ਰਿਜ਼ਲਟ ਇਹ ਹੈ ਵੀ ਅੱਜ ਮੁਕੇਰੀਆਂ ਤੇ ਦਸੂਹਾ ਦੋਨੇ ਕੰਸਟੀਟੈਂਸੀਆਂ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਪ੍ਰਭਾਵਿਤ ਹੈ ਤੇ ਜਿਹਦਾ ਰਿਜ਼ਲਟ ਕੱਲ ਨੂੰ ਪਤਾ ਨਹੀਂ ਕੀ ਆਣਾ ਹੈ। ਤੇ ਅਸੀਂ ਇਹ ਤੁਹਾਡੇ ਨਾਲ ਤਸਵੀਰਾਂ Dharminder Mukerian ਤੇ ਮੈਂ ਸਾਂਝੀਆਂ ਕਰ ਰਿਹਾ। ਆਪਣੇ ਇਸ ਇਲਾਕੇ ਦੀ ਗੈਰ ਕਾਨੂੰਨੀ ਖਨਨ ਦਾ ਇਹ ਸਾਰਾ ਕਾਰੋਬਾਰ ਤੁਹਾਡੇ ਨਾਲ ਲਗਾਤਾਰ ਸਾਂਝਾ ਕਰਦੇ ਰਹਿੰਦੇ ਆ। ਜੇ ਇਹ ਮਾਈਨਿੰਗ ਇਸ ਇਲਾਕੇ ਦੇ ਵਿੱਚ ਬੰਦ ਨਾ ਹੋਈ ਤੇ ਸਾਡੇ ਤਬਾਹੀ ਹੋ ਜਾਣੀ ਹੈ, ਇੰਨੀ ਕੁ ਜ਼ਿਆਦਾ ਤਬਾਹੀ ਹੋਣੀ ਹੈ ਜਿਹਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਤੇ ਮੈਂ ਆਸ ਕਰਦਾ ਇਹਨਾਂ ਤਸਵੀਰਾਂ ਨੂੰ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦਾ ਕਰੋਗੇ, ਜਿੰਨੇ ਵੀ ਲਾਈਵ ਸਾਡੇ ਸਾਥੀ ਦੇਖ ਰਹੇ ਆ ਜਾਂ ਲੋਕ ਦੇਖ ਰਹੇ ਆ, ਤੇ ਹੋਰ ਵੀ ਲੋਕਾਂ ਤੱਕ ਸ਼ੇਅਰ ਜ਼ਰੂਰ ਕਰੋ, ਕਮੈਂਟ ਆਪਣੇ ਕੀਮਤੀ ਜ਼ਰੂਰ ਦੇਵੋ। ਤੇ ਇਹ ਸਰਕਾਰੀ ਤੰਤਰ ਜਿਹੜਾ ਤਬਾਹ ਕੀਤਾ ਜਾ ਰਿਹਾ ਹੈ ਸਾਡੇ ਮਾਈਨਿੰਗ ਮਾਫੀਆ ਦੇ ਵੱਲੋਂ, ਸਾਡੇ ਇਸ ਇਲਾਕੇ ਦਾ ਸਰਕਾਰੀ ਸਾਰੇ ਸੋਮਿਆਂ ਨੂੰ ਤਬਾਹ ਕੀਤਾ ਜਾ ਰਿਹਾ ਹੈ, ਇਹ ਲੋਕਾਂ ਤੱਕ ਪੁੱਜੇ। ਤੇ ਸਰਕਾਰ ਜਿਹੜੀ ਭਗਵੰਤ ਮਾਨ ਆਪਣੇ ਆਪ ਨੂੰ ਕੱਟੜ ਇਨਕਲਾਬੀ ਕਹਿੰਦੀ ਹੈ, ਦਮਗਜੇ ਮਾਰਦੀ ਹੈ, ਉਹ ਇੱਥੇ ਝਾਤ ਮਾਰੇ। ਜ਼ਿਲ੍ਹੇ ਦੇ ਅਧਿਕਾਰੀ ਜਿਹੜੇ ਡੀਸੀ ਮੈਡਮ ਨਵੇਂ ਆਏ ਆ, ਜਿਨ੍ਹਾਂ ਦੇ ਨਾਲ ਅਸੀਂ ਕੱਲ ਮੀਟਿੰਗ ਕਰਕੇ ਆਏ ਆ, ਉਹ ਝਾਤ ਮਾਰਨ ਵੀ ਮੁਕੇਰੀਆਂ ਦੀ ਮੁਕੇਰੀਆਂ ਜਿਹੜੀ ਹਾਈਡਲ ਹੈ, ਉਹਦੇ ਵਿੱਚ ਤਬਾਹੀ ਲਗਾਤਾਰ ਕੀਤੀ ਜਾ ਰਹੀ ਹੈ। ਤੇ ਉਹ ਤਬਾਹੀ ਦਾ ਰਿਜ਼ਲਟ ਇਹ ਹੋਣਾ ਵੀ ਕੱਲ ਨੂੰ ਜੇ ਇਹ ਖੁਦਾ ਨਾ ਖਾਸਤਾ ਇਹ ਬ੍ਰਿਜ ਟੁੱਟਦਾ ਹੈ, RD number 8880, ਤੇ ਕਿੰਨੀ ਜ਼ਿਆਦਾ ਤਬਾਹੀ ਜਿਹੜੀ ਹੋਣੀ ਹੈ। ਤੇ ਇੱਥੇ ਦੋਹਰੀ ਜਿਹੜੀ ਹੈ ਮਾਰ ਹੈ, ਆਪਾਂ ਜੇ ਕਹਿਣੀਏ ਵੀ ਇੱਧਰ ਇਹ ਪੁਲ ਹੈ ਜਿਹੜਾ ਅੱਗੇ ਨੂੰ ਜਾ ਰਿਹਾ ਤੇ ਦੂਜੇ ਪਾਸੇ ਐਸਕੇਪ ਚੈਨਲ ਹੈ। ਇਹ ਦੋਨੇ ਪੁਲਾਂ ਦੇ ਉੱਪਰੋਂ ਗੱਡੀਆਂ ਕ੍ਰੋਸ ਕਰਦੀਆਂ ਹੈ ਤੇ ਇਹਨਾਂ ਦੀ ਕ੍ਰੋਸਿੰਗ ਦੇ ਨਾਲ ਇਹ ਨਹਿਰ ਜਿਹੜੀ ਹੈ ਪਰਮਾਨੈਂਟ ਬੰਦ ਹੋ ਸਕਦੀ ਹੈ ਜੇ ਇਹ ਪੁਲ ਟੁੱਟਦੇ ਹੈ। ਅਖਬਾਰਾਂ ਨੇ ਖਬਰਾਂ ਵੀ ਇਹ ਲਾਈਆਂ, ਖਬਰਾਂ ਤੋਂ ਬਾਅਦ ਕਾਰਵਾਈ ਕੀ ਹੁੰਦੀ ਹੈ, ਇਹ ਆਉਣ ਵਾਲੇ ਸਮੇਂ 'ਚ ਅਸੀਂ ਦੇਖਦੇ ਹਾਂ। ਤੇ ਹੁਣ ਦੇਖਣ ਵਾਲੀ ਗੱਲ ਇਹ ਹੈਗੀ ਹੈ ਵੀ ਇਹ ਬੋਰਡ ਲਗਾ ਦਿੱਤਾ ਮਹਿਕਮੇ ਨੇ, ਬੋਰਡ ਲਗਾਉਣ ਤੋਂ ਬਾਅਦ ਕੀ ਇੱਥੋਂ ਹੁਣ ਇਹ ਆਵਾਜਾਈ ਬੰਦ ਹੋ ਜਾਊਗੀ? ਇਹ ਦੇਖਣ ਵਾਲੀ ਗੱਲ ਹੈਗੀ ਹੈ ਵੀ ਹੁਣ ਇਹ ਬੋਰਡ ਲੱਗਣ ਤੋਂ ਬਾਅਦ, ਇਸ ਪੁਲ ਦੀ ਮੇਨਟੇਨੈਂਸ ਕਰਨ ਤੋਂ ਬਾਅਦ ਕੀ ਇਹ ਬਚਿਆ ਰਹਿ ਜਾਊਗਾ ਜਾਂ ਹੋਰ ਮਹਿਜ਼ 10-15 ਦਿਨ ਗੁਜ਼ਰਨ ਦੀ ਗੱਲ ਹੈ ਤੇ ਬਾਅਦ ਦੇ ਵਿੱਚ ਫਿਰ ਤੋਂ ਮਾਈਨਿੰਗ ਮਾਫੀਆ ਜਿਹੜਾ ਇਸ ਪੁਲ ਤੋਂ ਗੁਜ਼ਰਨਾ ਸ਼ੁਰੂ ਕਰ ਦੇਗਾ ਤੇ ਤਬਾਹੀ ਜਿਹੜੀ ਵੱਧਦੀ ਚਲੀ ਜਾਏਗੀ। ਇਹ ਤਸਵੀਰਾਂ Dharminder Mukerian ਤੇ। ਮੈਂ ਆਸ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਸਾਥੀ ਸਾਨੂੰ Dharminder Mukerian ਤੇ ਫੋਲੋ ਵੀ ਕਰੋਗੇ ਤੇ ਹੋਰ ਲੋਕਾਂ ਤੱਕ ਪੁੱਜਦੇ ਕਰੋਗੇ ਤਾਂ ਕਿ ਸਾਡੇ ਇਲਾਕੇ ਦੇ ਵਿੱਚ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਵੀ ਬੰਦ ਹੋਵੇ ਤੇ ਜਿਹੜੀ ਸਾਡੀ ਸਰਕਾਰੀ ਸੰਪਤੀ ਆ ਉਹ ਬਚ ਸਕੇ। ਧੰਨਵਾਦ।